ਇਹ ਰਹਾ ਭਾਈ ਬਲੰਦਰ ਮਸ਼ੀਨਾ ਕਿਹੜਾ ਪਿੰਡ ਹੈ ਮੰਗੀਆਂ ਤੋਂ ਭਾਈ ਮੰਗੀਆਂ ਪਿੰਡ ਇਹ ਦੁਕਾਨ ਆਪ ਦੀ ਹਾਂਜੀ ਹਾਂਜੀ ਇਹ ਰਹਾ ਅੱਜ ਕਿਸ ਨਾਂ ਤੋਂ ਜਿਹੜੀ ਇਹ ਗੇਰ ਕਰਨ ਇਹ ਨੰਨਿਆ ਕਲਾਕਸ ਦੇ ਨਾਂ ਤੋਂ ਦੁਕਾਨ ਕੀ ਆ ਅਗਲ ਕੱਦੀ ਘਟਨਾ ਸੀ ਅੱਗ ਲੱਗਣ ਦੀ ਘਟਨਾ ਸੌਟ ਸਟੜ ਦੀ ਲ ਜਦੋਂ ਤੜਕੇ ਮੈਂ ਸਵੇਰ ਆਇਆ ਇੱਥੇ ਦੁਕਾਨ ਤੇ ਦੁਕਾਨ ਦਾ ਸ਼ਟਰ ਚੁੱਕਿਆ ਤਾਂ ਅੰਦਰੋਂ ਧੂੰਆਂ ਨਿਕਲ ਰਿਹਾ ਜਦੋਂ ਅੰਦਰ ਦੇਖਿਆ ਰ ਅੱਗ ਲੱਗੀ ਪਈ ਸਾਰੇ ਕੱਪੜੇ ਤੇ ਬਾਹਰ ਮੇਰੇ ਆ ਗਏ ਹੀ ਪਛਾਣ ਵਾਲੇ ਬਾਹਰ ਉਹਨਾਂ ਨੂੰ ਆਵਾਜ਼ ਮਾਰੀ ਉਹਨਾਂ ਦੇਖਿਆ ਆਣ ਕੇ ਪਰ ਸਾਰਾ ਚੋਹੇ ਦੁਕਾਨ ਦੇ ਵਿੱਚ ਉਹਨਾਂ ਨਾਲ ਆਣ ਕੇ ਹੈਲਪ ਕਰਾਈ ਜਿਹੜੀ ਥੋੜਾ ਬੋਧਾ ਹੈਗਾ ਬੱਚੇ ਕੱਖ ਨਹੀਂ ਬਲਤੇ ਸਾਬ ਹੋ ਗਿਆ ਕਾਲਾ ਹੋ ਗਿਆ ਜੋ ਇਸ ਮਾਨਸਾ ਰ ਕਾਲਾ ਹੋ ਗਿਆ ਦੂਜੇ ਦਿਨ ਕੱਲ ਭਾਜੀ ਸੰਡੇ ਹੀ ਕੱਲ ਅਹੀ ਚਰਚਾ ਦਾ ਟਾਈਮ ਵਿੱਚ ਕੱਲ ਚਰਚ ਗਏ ਕੱਲ ਦੁਕਾਨ ਬੰਦ ਅੱਜ ਸਵੇਰ ਆਣ ਕੇ ਦੁਕਾਨ ਖੋਲੀ ਕਿਵੇਂ ਪਤਾ ਲੱਗ ਪੜਾ ਗਿਆ ਅਗਦਾ ਪਤਾ ਭਾਜੀ ਜਦੋਂ ਦੁਕਾਨ ਖੁੱਲੀ ਫੇਰੀ ਪਤਾ ਲੱਗਾ ਪਹਿਲਾਂ ਤਾਂ ਪਤਾ ਨਹੀਂ ਜਦੋਂ ਦੁਕਾਨ ਖੁੱਲੀ ਫੇਰੀ ਪਤਾ ਲੱਗਾ ਜਦੋਂ ਸ਼ਟਰ ਖੋਲਿਆ ਆਣ ਕੇ ਫਿਰ ਪਤਾ ਲੱਗਾ ਵੀ ਹਾਂ ਅੰਦਰਾ ਕਰ ਅੱਗ ਨੂੰ ਸਾਲ ਮੱਧੇ ਤੋਂ ਨੁਕਸਾਨ ਭਾਜੀ 1.5 ਤੋਂ 2 ਲੱਖ ਦਾ ਸਮਾਨ ਤੇ ਜਿਹੜਾ ਇਦਾਂ ਸਾੜੀ ਗਿਆ ਬਾਕੀ ਜਿਹੜਾ ਬਾਕੀ 1.5 ਲੱਖ ਦਾ ਕੋਈ 1 ਲੱਖ ਦਾ ਹੋਏਗਾ ਉਹ ਵੀ ਇਦਾਂ ਖਰਾਬ ਹੋ ਗਿਆ ਸਾਰਾ ਕੁਝ ਹਾਂਜੀ ਇਸ ਬੰਦੀ ਦੇ ਆਪਣੇ ਵਿੱਚ ਕੀਤਾ ਪੁਲਿਸ ਨੂੰ ਸੂਚਨਾ ਹਾਂਜੀ ਹਾਂਜੀ ਸੂਚਨਾ ਕੀਤਾ ਮੁਖਰ ਦੇਖਿਆ ਨਾ ਹਾਂਜੀ ਦੇਖਿਆ ਜੇ ਕੋਈ ਸ਼ਕਸ਼ਕ ਨਹੀਂ ਭਾਜੀ ਸ਼ਾਕ ਵਾਲੀ ਕੋਈ ਗੱਲ ਨਹੀਂ ਕੀ ਮੰਗ ਕਰਦੇ ਮੰਗ ਭਾਜੀ ਇਹ ਮੰਗ ਕਰਾਂਗੇ ਕਿ ਮਦਦ ਕੀਤੀ ਜਾਵੇ ਬਹੁਤ ਮੱਲਬ ਗਰੀਬ ਬੰਦਾ ਮੈਂ ਵੀ ਬਹੁਤ ਔਖਾ ਆਪਣਾ ਕੰਮ ਚਲਾਇਆ ਚੁੱਪ ਚਕਾ ਕੇ ਆਪਣਾ ਕੰਮ ਚਲਾਇਆ ਪਹਿਲਾਂ ਪਾਣੀ ਨੇ ਬਹੁਤ ਮਾਰਿਆ ਉਹ ਉਹ ਨਹੀਂ ਇਹ ਦੇ ਉੱਥੇ ਦੇ ਹੁਣ ਬਾਕੀ ਭਾਜੀ ਆ ਵੇਖ ਲੋ ਤੁਹਾਡੇ ਸਾਹਮਣੇ ਮੈਂ ਡਾਕਟਰ ਜਸਨ ਦੇ ਮੰਗੀਆਂ ਕਿ ਬਲੰਦਰ ਮੂਸਿਪਲ ਤਰਖਾਜਾਂ ਮੇਰੇ ਪਿੰਡ ਦਾ ਗਰੀਬ ਪਰਿਵਾਰ ਨਾਲ ਬਲੋਂਗ ਕਰਦਾ ਉਸ ਜੰਮੇ ਪਰਲਾਏ ਇੱਤ ਦੁਕਾਨ ਕਰ ਰਿਹਾ ਚੋਕਚਕਾ ਦੇ ਕਰਜ ਤੇ ਇਹਨਾਂ ਦੁਕਾਨ ਪਾਈ ਰਾਤ ਕਿਤੇ ਸੱਕੜ ਸਮੇਂ ਇਹਨਾਂ ਨੂੰ ਨੁਕਸਾਨ ਹੋ ਗਿਆ ਸਮਾਜ ਸੇਵੀ ਸੰਪਤੀ ਪੰਜਾਬ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ ਤੇ ਆਪਣੇ ਪੈਰਾਂ ਹੋਈ ਅਜੇ ਤਾਂ ਪਹਿਲਾਂ ਤਾਂ ਸ਼ਾਵਨ ਜਾਣਦੇ ਹੈ ਕਿ ਸਾਡੇ ਹਰਪੇਟ ਖੜਾ ਨਾਲ ਲੋਕਾਂ ਦੀ ਉਮਰ ਹੈ ਉਹਦੀ ਮਾਰ ਤੋਂ ਗਰੀਬੇ ਚੋਕਚਕਾ ਕੰਮ ਕਰਨਾ ਸਟੈਂਡ ਕੀਤਾ ਸਾਰਾ ਨੁਕਸਾਨ ਹੋ ਸਾਨੂੰ ਪਰਿਵਾਰ ਹੱਥ ਜੋੜ ਕੇ ਸਮਾਜ ਸੇਵੀ ਨੂੰ ਇਹ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ ਸਾਰੇ ਭੈਣ ਭਾਈਆਂ ਨੂੰ ਜੈਮਸੀ ਦੀ ਕਉਕਾ ਸਮਾਂ ਸਭ ਦੱਸਦਾ ਹੀ ਹੈ ਸਾਰਿਆਂ ਦੇ ਸਾਹਮਣੇ ਬਈ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਉਹਨੇ ਕਰਜ਼ਾ ਲੈ ਕੇ ਸਮਝੋ ਭਾਵੇਂ ਜਿਸ ਤਰ੍ਹਾਂ ਮਰਜ਼ੀ ਲੈ ਕੇ ਆਪਣੀ ਰੋਟੀ ਦਾ ਰਗਜ਼ਾਰ ਕੀਤਾ ਇਹ ਲੋ ਤੇ ਹੜ ਪੀੜ ਤੇਰੇ ਮਾਰਿਆ ਲੋਕਾਂ ਨੂੰ ਇਸ ਗਰੀਬ ਦੀ ਹੁਣ ਸਾਰਾ ਕੱਪੜਾ ਜਿਹੜਾ ਨਾਸ ਹੋ ਗਿਆ ਇਹਦੀ ਸਾਰੇ ਅਸੀਂ ਹੱਥ ਜੋੜ ਕੇ ਅੱਗੇ ਸਰਕਾਰਾਂ ਦੇ ਸੇਵਕਾਂ ਨੂੰ ਮੰਗਦੇ ਆ